ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਅਸੀਂ ਵੀ ਚੜ੍ਹਦੀ ਕਲਾ ਵਿੱਚ ਹਾਂ। ਤੇ ਅਸੀਂ ਅੱਜ ਨਿਕਲੇ ਹਾਂ ਆਪਣੇ ਘਰ ਦਾ ਇੱਕ ਹੋਰ ਮੈਂਬਰ ਲੈਣ ਵਾਸਤੇ। ਅੱਗੇ ਅੱਗੇ ਤੁਹਾਨੂੰ ਵਲੌਗ 'ਚ ਪਤਾ ਚੱਲ ਜਾਏਗਾ ਤੇ ਮੇਰੇ ਨਾਲ ਇਸ ਵਲੌਗ 'ਚ ਬਣੇ ਰਹਿਣਾ। ਬਹੁਤ ਜਲਦੀ ਤੁਸੀਂ ਦੇਖੋਗੇ ਅਸੀਂ ਕਿੱਥੇ ਜਾ ਰਹੇ ਹਾਂ।
ਸੋਹਣਾ ਮੁੰਡਾ, ਫਿਲਟਰ ਲਾਇਆ, ਇੰਨਾ ਸੋਹਣਾ ਨਹੀਂ ਹੈ ਤੂੰ।
ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਆਪਣੀ ਲੋਕੇਸ਼ਨ ਤੇ ਜਿੱਥੇ ਅਸੀਂ ਜਾਣਾ ਸੀ, ਹੋਂਡਾ ਦੇ ਸ਼ੋਰੂਮ। ਇੱਥੇ ਅਸੀਂ ਇਸ ਕਰਕੇ ਆਏ ਹਾਂ ਕਿਉਂਕਿ ਸਾਨੂੰ ਆਪਣੇ ਘਰ ਵਾਸਤੇ ਇੱਕ ਹੋਰ ਮੈਂਬਰ ਚਾਹੀਦਾ ਹੈ। ਮਹਾਰਾਜ ਦੀ ਕਿਰਪਾ ਨਾਲ ਸਾਡੇ ਕੋਲ ਗੱਡੀਆਂ ਵੀ ਨੇ, ਬਾਈਕਾਂ ਵੀ ਨੇ, ਬੁਲਟ ਵੀ ਹੈ, ਬਟ ਸਾਡੇ ਕੋਲ ਸਕੂਟੀ ਨਹੀਂ ਸੀ। ਅੱਜ ਮਹਾਰਾਜ ਨੇ ਕਿਰਪਾ ਕੀਤੀ ਤੇ ਅਸੀਂ ਸਕੂਟੀ ਲੈਣ ਆਏ ਹਾਂ ਤੇ ਸਾਨੂੰ ਚਾਹੀਦੀ ਸੀ ਬਲੈਕ ਕਲਰ ਦੀ ਐਕਟਿਵਾ, ਜੋ ਕਿ ਸਾਨੂੰ ਦੋ ਦਿਨ ਤੋਂ ਮਿਲ ਨਹੀਂ ਰਹੀ ਸੀ। ਹੁਣ ਅਸੀਂ ਬੇਸਮੈਂਟ 'ਚ ਜਾ ਕੇ ਦੇਖ ਰਹੇ ਹਾਂ ਔਰ ਸਾਨੂੰ ਫਾਈਨਲੀ ਮਿਲ ਗਈ ਹੈ ਬਲੈਕ ਕਲਰ ਦੀ ਐਕਟਿਵਾ, ਜੋ ਕਿ ਸਾਨੂੰ ਬਹੁਤ ਪਸੰਦ ਆਈ ਹੈ। ਅਸੀਂ ਇਹ ਹੁਣ ਸਿਲੈਕਟ ਕਰ ਚੁੱਕੇ ਹਾਂ ਔਰ ਹੁਣ ਸਾਡੇ ਇੱਥੇ ਹੋ ਰਹੀ ਹੈ ਡੀਲ। ਡੀਲ ਹੋ ਚੁੱਕੀ ਹੈ ਫਾਈਨਲ ਔਰ ਆਪਣੇ ਹੁਣ ਪੇਪਰ ਵਰਕ ਹੋ ਗਿਆ। ਸਕੂਟੀ ਆ ਚੁੱਕੀ ਹੈ ਬਾਹਰ। ਮੈਂ ਸਰਦਾਰ ਜੀ ਨੂੰ ਪੁੱਛਿਆ ਕਿ ਕਿੱਥੇ ਹੈ ਪੈਟਰੋਲ ਪੰਪ, ਉਹਨਾਂ ਨੇ ਮੈਨੂੰ ਦੱਸਿਆ ਤੇ ਮੈਂ ਸਕੂਟੀ ਲੈ ਕੇ ਨਿਕਲ ਗਈ। ਮੈਂ ਇਹਨਾਂ ਨੂੰ ਫੋਲੋ ਕਰਨਾ ਸੀ, ਬਟ ਇਹ ਮੈਨੂੰ ਫੋਲੋ ਕਰ ਰਹੇ ਨੇ, you can see, ਕਿਉਂਕਿ ਮੈਂ ਅੱਗੇ ਨਿਕਲ ਆਈ ਸੀ, ਮੈਂ ਇਹਨਾਂ ਨੂੰ ਦੇਖਿਆ ਹੀ ਨਹੀਂ ਸੀ ਪਿੱਛੇ ਖੜੇ ਹੋਏ। ਤੇ ਹੁਣ ਅਸੀਂ ਘਰ ਵਾਸਤੇ ਨਿਕਲ ਚੁੱਕੇ ਹਾਂ। ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਘਰ ਔਰ ਘਰ ਆਂਦੇ ਅਸੀਂ ਸਭ ਨੂੰ ਫਟਾਫਟ ਬੁਲਾਇਆ ਨੀਚੇ ਕਿ ਸਾਡੇ ਘਰ 'ਚ ਇੱਕ ਹੋਰ ਮੈਂਬਰ ਆ ਗਿਆ, ਸਵਾਗਤ ਕਰੋ ਆ ਕੇ। ਤੇ ਸਭ ਤੋਂ ਪਹਿਲੇ ਸਾਡਾ ਛੋਟਾ ਬੇਟਾ ਕਰਨ, ਜੋ ਕਿ ਨਾਲ ਨਹੀਂ ਗਿਆ ਸੀ ਸਾਡੇ ਅੱਜ ਕਿਉਂਕਿ ਉਹਦਾ ਟਿਊਸ਼ਨ ਸੀਗਾ, ਇਸ ਕਰਕੇ ਉਹਨੂੰ ਆਪਾਂ ਸਭ ਤੋਂ ਪਹਿਲੇ ਰਾਈਡ ਦਿੱਤੀ ਕਿ ਤੂੰ ਟਰਾਈ ਕਰ ਸਭ ਤੋਂ ਪਹਿਲੇ ਚਲਾ। ਬਲੈਕ ਕਲਰ ਦਾ ਘੋੜਾ ਵੀ ਆ ਗਿਆ ਅੱਜ ਸਾਡੇ ਘਰ। ਔਰ ਸਭ ਤੋਂ ਪਹਿਲੇ ਜਿਹੜਾ ਐਂਟਰ ਕਰਨ ਤੋਂ ਵੀ ਪਹਿਲੇ ਸਭ ਦੇ ਘਰਾਂ ਵਿੱਚ ਇਹ ਹੁੰਦਾ ਹੈ ਮੋਸਟਲੀ ਕਿ ਕੋਈ ਵੀ ਵਹੀਕਲ ਸਾਡੇ ਘਰ ਆਉਂਦਾ ਨਾ, ਆਪਾਂ ਉਸ ਤੋਂ ਪਹਿਲੇ ਤੇਲ ਚੋਣਾ ਹੁੰਦਾ ਤੇ ਸਾਡੇ ਘਰ ਦੀਆਂ ਬੇਟੀਆਂ ਤੇਲ ਚੋਂਦੀਆਂ ਨੇ। ਇਹ ਰਸਮ ਹੋ ਗਈ ਹੈ ਤੇ ਉਹਦੇ ਬਾਅਦ ਆਪਾਂ ਹੁਣ ਸਕੂਟੀ ਐਂਟਰ ਕਰ ਚੁੱਕੇ। ਲੋ ਜੀ, ਆਪਣੀ ਪਾਰਕਿੰਗ 'ਚ ਇੱਕ ਹੋਰ ਮੈਂਬਰ ਆ ਚੁੱਕਿਆ ਹੈ। ਤੇ ਚਲੋ ਗੁਰਦੁਆਰਾ ਸਾਹਿਬ ਚੱਲਦੇ ਹਾਂ। ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਔਰ ਇੱਥੇ ਆ ਕੇ ਸ਼ੁਕਰਾਨੇ ਦੀ ਅਰਦਾਸ ਆਪਾਂ ਕਰਾਈਏ ਸਭ ਤੋਂ ਪਹਿਲੇ, ਕਿਉਂਕਿ ਮਹਾਰਾਜ ਦੀ ਕਿਰਪਾ ਦੇ ਬਿਨਾਂ ਕੁਝ ਨਹੀਂ ਹੁੰਦਾ ਤੇ ਮਹਾਰਾਜ ਨੇ ਬਖਸ਼ਿਸ਼ ਦਿੱਤੀ ਹੈ ਸਾਨੂੰ। ਇਹਦੇ ਬਾਅਦ ਹੀ ਆਪਾਂ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਆਏ ਹਾਂ ਸ਼ੁਕਰਾਨੇ ਦੀ ਅਰਦਾਸ ਵਾਸਤੇ।
ਮੈਂ ਕਿਹਾ ਗੁਰੂ ਘਰ ਲੈ ਆਈਏ ਪਹਿਲੇ, ਤੁਹਾਡਾ ਸਭ ਦਾ ਆਸ਼ੀਰਵਾਦ ਹੋ ਜਾਏਗਾ ਤਾਂ ਹੀ। ਚਲਾਓ।
ਸਭ ਦੇ ਚਿਹਰਿਆਂ ਤੇ ਆਪਣੇ ਲਈ ਖੁਸ਼ੀ ਦੇਖ ਕੇ ਨਾ ਆਪਣੀ ਖੁਸ਼ੀ ਹੋਰ ਦੁੱਗਣੀ ਹੋ ਜਾਂਦੀ ਹੈ। ਤੇ ਛੋਟੇ ਛੋਟੇ ਬੱਚੇ, ਮੈਂ ਇਹਨਾਂ ਦੀ ਮਾਸੀ ਹਾਂ, ਇਹਨਾਂ ਨੂੰ ਬਹੁਤ ਸ਼ੌਂਕ ਸੀਗਾ ਕਿ ਸਕੂਟੀ ਆਏਗੀ, ਅਸੀਂ ਰਾਈਡ ਕਰਾਂਗੇ, ਤੇ ਮੈਂ ਇਹਨਾਂ ਨੂੰ ਫਟਾਫਟ ਘੁਮਾ ਕੇ ਲੈ ਕੇ ਆਈ ਕਿਉਂਕਿ ਮੈਂ ਆਲਰੇਡੀ ਲੇਟ ਸੀ। ਫਿਰ ਇਹਨਾਂ ਦੀ ਮੰਮੀ ਨੇ ਬੋਲਿਆ ਕਿ ਮੈਂ ਰਾਈਡ ਅੱਜ ਨਹੀਂ ਕਰਾਂਗੀ ਕਿਉਂਕਿ ਮੈਂ ਲੇਟ ਹੋ ਰਹੀ ਸੀ, ਇਸ ਕਰਕੇ ਫ੍ਰੀ ਟਾਈਮ ਆ ਕੇ ਇਹਨਾਂ ਨੂੰ ਰਾਈਡ ਕਰਾਵਾਂਗੀ। ਤਾਂ ਤੱਕ ਆਪਾਂ ਸਿਰਫ ਫੋਟੋ ਕਲਿੱਕ ਕਰਾ ਕੇ ਫਟਾਫਟ ਸਭ ਦੇ ਨਾਲ ਇੱਕ ਇੱਕ ਫੋਟੋ ਲਿੱਤੀ। ਉਹਦੇ ਬਾਅਦ ਆਪਾਂ ਉੱਥੋਂ ਨਿਕਲ ਗਏ ਹਾਂ ਔਰ ਫਾਈਨਲੀ ਮੈਂ ਪਹੁੰਚ ਚੁੱਕੀ ਹਾਂ ਘਰ। ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਇਹ ਛੋਟਾ ਜਿਹਾ ਵਲੋਗ ਬਹੁਤ ਪਸੰਦ ਆਇਆ ਹੋਵੇਗਾ ਔਰ ਤੁਸੀਂ ਆਪਣੀ ਪਿਆਰੀ ਪਿਆਰੀ ਬਲੇਸਿੰਗਸ ਮੈਨੂੰ ਜ਼ਰੂਰ ਦੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।